ਚੱਕੀ ਫਿਰਦਾ ਸੀ 1 ਕਿਲੋ ਅਫੀਮ, ਚੜ੍ਹ ਗਿਆ ਪੁਲਿਸ ਦੇ ਅੜਿੱਕੇ। ਆਰੋਪੀ ਦਾ ਪਿਤਾ ਵੀ ਕਰਦਾ ਸੀ ਨਸ਼ਾ ਤਸਕਰੀ। ਤਾਂ ਪੰਜਾਬ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਨਜ਼ਰ ਆ ਰਿਹਾ ਆਰੋਪੀ, 1 ਕਿਲੋ ਅਫੀਮ ਇਸ ਕੋਲੋਂ ਬਰਾਮਦ ਹੋਈ ਹੈ। ਦਰਅਸਲ ਇਸ ਨੂੰ ਅਬੋਹਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਹਨੂਮਾਨਗੜ੍ਹ ਰੋਡ ਤੇ ਉੱਤੇ ਗਸ਼ਤ ਦੌਰਾਨ ਇਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਦੱਸ ਦਈਏ ਕਿ ਪੁਲਿਸ ਪਾਰਟੀ ਇੱਥੇ ਗਸ਼ਤ ਕਰ ਰਹੀ ਸੀ, ਇਸੇ ਦੌਰਾਨ ਇੱਕ ਵਿਅਕਤੀ ਰਾਜਸਥਾਨ ਵੱਲੋਂ ਆ ਰਿਹਾ ਸੀ, ਤਾਂ ਜਿਸ ਨੂੰ ਸ਼ੱਕ ਪੈਣ ਤੇ ਰੋਕ ਕੇ ਚੈੱਕ ਕੀਤਾ ਗਿਆ ਤਾਂ ਉਸ ਦੇ ਕੋਲੋਂ 1 ਕਿਲੋ ਅਫੀਮ ਬਰਾਮਦ ਹੋਈ। ਤਾਂ ਪੁਲਿਸ ਨੇ ਮਾਮਲਾ ਦਰਜ ਕਰ ਰਿਹਾ ਹੈ, ਤਾਂ ਆਰੋਪੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਰਿਮਾਂਡ ਹਾਸਲ ਕਰੇਗੀ, ਜਿਸ ਤੋਂ ਬਾਅਦ ਪੁੱਛਗਿੱਛ ਹੋਵੇਗੀ ਕਿ ਇਹ ਕਿੱਥੋਂ ਅਫੀਮ ਲੈ ਕੇ ਆਇਆ ਸੀ, ਕਿੱਥੇ ਇਸ ਨੇ ਸਪਲਾਈ ਦੇਣੀ ਸੀ। ਇਸ ਤਰੀਕੇ ਦੇ ਖੁਲਾਸੇ ਨਿਕਲ ਕੇ ਸਾਹਮਣੇ ਆਉਣਗੇ। ਤਾਂ ਪੁਲਿਸ ਮੁਤਾਬਕ ਆਰੋਪੀ ਦੇ ਪਿਤਾ ਤੇ ਵੀ ਪਹਿਲਾਂ ਅਫੀਮ ਤਸਕਰੀ ਦਾ ਪਰਚਾ ਦਰਜ ਹੈ, ਤਾਂ ਹੁਣ ਪੁੱਤ ਦੀ ਗ੍ਰਿਫਤਾਰੀ ਹੋਈ ਹੈ। 1 ਕਿਲੋ ਅਫੀਮ ਇਸ ਆਰੋਪੀ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਵੱਲੋਂ ਅਦਾਲਤ 'ਚ ਇਸ ਨੂੰ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਇਸ ਦਾ ਰਿਮਾਂਡ ਲਿਆ ਜਾਵੇਗਾ, ਜਿਸ ਤੋਂ ਬਾਅਦ ਪੁੱਛਗਿੱਛ ਕੀਤੀ ਜਾਵੇਗੀ, ਤਾਂ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਉਣ ਦੀ ਉਮੀਦ ਹੈ।
ਉਹ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ ਨਾ, ਗੁਰਦੀਪ ਸਿੰਘ ਨੇ, ਉਹਨਾਂ ਨੇ ਕੱਲ੍ਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੇ ਇਹ ਮੁੰਡੇ ਨੂੰ ਕਾਬੂ ਕੀਤਾ ਸੀ, ਜਿਹਦੇ ਕੋਲ 1 ਕਿਲੋ ਅਫੀਮ ਬਰਾਮਦ ਹੋਈ ਹੈ।
ਜੀ।
ਜਿਹਦਾ ਮੁਕੱਦਮਾ ਨੰਬਰ 30 4/4 ਤੇ 24 ਨੂੰ ਦਰਜ ਕੀਤਾ ਗਿਆ ਹੈਗਾ।
ਜੀ।
ਤੇ ਉਹ ਅੱਜ ਉਹਨੂੰ ਪੇਸ਼ ਕਰਾ ਰਹੇ ਹਾਂ ਅਦਾਲਤ ਦੇ ਵਿੱਚ, ਪੇਸ਼ ਕਰਾ ਕੇ ਤੇ ਜੋ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਕਿੰਨੀ ਅਫੀਮ ਬਰਾਮਦ ਹੋਈ ਮੌਕੇ ਤੇ?
1 ਕਿਲੋ ਬਰਾਮਦ ਹੋਈ।
ਤੇ ਕੋਈ ਦੱਸਿਆ ਸਰ ਕਿੱਥੋਂ ਲੈ ਕੇ ਆ ਰਿਹਾ ਸੀਗਾ?
ਇਹ ਪਤਾ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਬੰਦਾ ਕਿੱਥੋਂ ਦਾ ਸਰ?
ਕਢਿਆਣੇ ਦਾ ਬੰਦਾ ਜੀ।
ਕੋਈ ਪਹਿਲਾਂ ਇਹਦੇ ਉੱਤੇ ਮੁਕੱਦਮੇ ਦਰਜ ਹੈ?
ਕੋਈ ਨਹੀਂ, ਇਹ ਤੇ ਮੁਕੱਦਮਾ ਨਹੀਂ ਕੋਈ ਹੈਗਾ।
ਕੋਈ ਇਹਦੇ ਫਾਦਰ ਤੇ ਵੀ ਦੱਸਿਆ ਜਾ ਰਿਹਾ?
ਫਾਦਰ ਤੇ ਹੈਗਾ ਤੇ ਉਹਦੇ ਬਾਰੇ ਹੁਣ ਤਫਤੀਸ਼ ਕਰਾਂਗੇ ਤਾਂ ਬਾਅਦ ਪਤਾ ਲੱਗੇਗਾ।
ਨਹੀਂ, ਫਾਦਰ ਦੇ ਉੱਤੇ ਕਾਹਦਾ ਮੁਕੱਦਮਾ ਦਰਜ ਹੈ ਸਰ ਕੋਈ?
ਐਨਡੀ ਦੇ ਹੀ ਹੈ, 18 ਐਨਡੀ ਦੇ।
ਕੀ ਬਰਾਮਦ ਹੋਇਆ ਸੀ ਉਹਨਾਂ ਕੋਲੋਂ ਜੀ?
ਅਫੀਮ ਬਰਾਮਦ ਹੋਈ ਉਹਦੇ ਕੋਲ।
ਕਿੰਨੇ ਕਿਲੋ ਹੋਈ ਸੀ ਸਰ?
ਉਹਦਾ ਹੁਣ ਦੇਖਦੇ ਹਾਂ ਜੀ ਉਹ ਕਰਕੇ। ਉਹ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ ਨਾ, ਗੁਰਦੀਪ ਸਿੰਘ ਨੇ, ਉਹਨਾਂ ਨੇ ਕੱਲ੍ਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੇ ਇਹ ਮੁੰਡੇ ਨੂੰ ਕਾਬੂ ਕੀਤਾ ਸੀ, ਜਿਹਦੇ ਕੋਲ 1 ਕਿਲੋ ਅਫੀਮ ਬਰਾਮਦ ਹੋਈ ਹੈ।
ਜੀ।
ਜਿਹਦਾ ਮੁਕੱਦਮਾ ਨੰਬਰ 30 4/4 ਤੇ 24 ਨੂੰ ਦਰਜ ਕੀਤਾ ਗਿਆ ਹੈਗਾ।
ਜੀ।
ਤੇ ਉਹ ਅੱਜ ਉਹਨੂੰ ਪੇਸ਼ ਕਰਾ ਰਹੇ ਹਾਂ ਅਦਾਲਤ ਦੇ ਵਿੱਚ, ਪੇਸ਼ ਕਰਾ ਕੇ ਤੇ ਜੋ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਕਿੰਨੀ ਅਫੀਮ ਬਰਾਮਦ ਹੋਈ ਮੌਕੇ ਤੇ?
1 ਕਿਲੋ ਬਰਾਮਦ ਹੋਈ।
ਤੇ ਕੋਈ ਦੱਸਿਆ ਸਰ ਕਿੱਥੋਂ ਲੈ ਕੇ ਆ ਰਿਹਾ ਸੀਗਾ?
ਇਹ ਪਤਾ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਬੰਦਾ ਕਿੱਥੋਂ ਦਾ ਸਰ?
ਕਢਿਆਣੇ ਦਾ ਬੰਦਾ ਜੀ।
ਕੋਈ ਪਹਿਲਾਂ ਇਹਦੇ ਉੱਤੇ ਮੁਕੱਦਮੇ ਦਰਜ ਹੈ?
ਕੋਈ ਨਹੀਂ, ਇਹ ਤੇ ਮੁਕੱਦਮਾ ਨਹੀਂ ਕੋਈ ਹੈਗਾ।
ਕੋਈ ਇਹਦੇ ਫਾਦਰ ਤੇ ਵੀ ਦੱਸਿਆ ਜਾ ਰਿਹਾ?
ਫਾਦਰ ਤੇ ਹੈਗਾ ਤੇ ਉਹਦੇ ਬਾਰੇ ਹੁਣ ਤਫਤੀਸ਼ ਕਰਾਂਗੇ ਤਾਂ ਬਾਅਦ ਪਤਾ ਲੱਗੇਗਾ।
ਨਹੀਂ, ਫਾਦਰ ਦੇ ਉੱਤੇ ਕਾਹਦਾ ਮੁਕੱਦਮਾ ਦਰਜ ਹੈ ਸਰ ਕੋਈ?
ਐਨਡੀ ਦੇ ਹੀ ਹੈ, 18 ਐਨਡੀ ਦੇ।
ਕੀ ਬਰਾਮਦ ਹੋਇਆ ਸੀ ਉਹਨਾਂ ਕੋਲੋਂ ਜੀ?
ਅਫੀਮ ਬਰਾਮਦ ਹੋਈ ਉਹਦੇ ਕੋਲ।
ਕਿੰਨੇ ਕਿਲੋ ਹੋਈ ਸੀ ਸਰ?
ਉਹਦਾ ਹੁਣ ਦੇਖਦੇ ਹਾਂ ਜੀ ਉਹ ਕਰਕੇ। ਉਹ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ ਨਾ, ਗੁਰਦੀਪ ਸਿੰਘ ਨੇ, ਉਹਨਾਂ ਨੇ ਕੱਲ੍ਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੇ ਇਹ ਮੁੰਡੇ ਨੂੰ ਕਾਬੂ ਕੀਤਾ ਸੀ, ਜਿਹਦੇ ਕੋਲ 1 ਕਿਲੋ ਅਫੀਮ ਬਰਾਮਦ ਹੋਈ ਹੈ।
ਜੀ।
ਜਿਹਦਾ ਮੁਕੱਦਮਾ ਨੰਬਰ 30 4/4 ਤੇ 24 ਨੂੰ ਦਰਜ ਕੀਤਾ ਗਿਆ ਹੈਗਾ ਤੇ ਉਹ ਅੱਜ ਉਹਨੂੰ ਪੇਸ਼ ਕਰਾ ਰਹੇ ਹਾਂ ਅਦਾਲਤ ਦੇ ਵਿੱਚ।
ਜੀ।
ਪੇਸ਼ ਕਰਾ ਕੇ ਤੇ ਜੋ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਹੈ।
ਕਿੰਨੀ ਅਫੀਮ ਬਰਾਮਦ ਹੋਈ ਮੌਕੇ ਤੇ?
1 ਕਿਲੋ ਬਰਾਮਦ ਹੋਈ।
ਤੇ ਕੋਈ ਦੱਸਿਆ ਸਰ ਕਿੱਥੋਂ ਲੈ ਕੇ ਆ ਰਿਹਾ ਸੀਗਾ?
ਇਹ ਪਤਾ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਬੰਦਾ ਕਿੱਥੋਂ ਦਾ ਹੈ ਸਰ?
ਕਢਿਆਣੇ ਦਾ ਬੰਦਾ ਜੀ।
ਕੋਈ ਪਹਿਲਾਂ ਇਹਦੇ ਉੱਤੇ ਮੁਕੱਦਮੇ ਦਰਜ ਹੈ?
ਕੋਈ ਨਹੀਂ, ਇਹ ਤੇ ਮੁਕੱਦਮਾ ਨਹੀਂ ਕੋਈ ਹੈਗਾ।
ਕੋਈ ਇਹਦੇ ਫਾਦਰ ਤੇ ਵੀ ਦੱਸਿਆ ਜਾ ਰਿਹਾ?
ਫਾਦਰ ਤੇ ਹੈਗਾ ਤੇ ਉਹਦੇ ਬਾਰੇ ਹੁਣ ਤਫਤੀਸ਼ ਕਰਾਂਗੇ ਤਾਂ ਬਾਅਦ ਪਤਾ ਲੱਗੇਗਾ।
ਨਹੀਂ, ਫਾਦਰ ਦੇ ਉੱਤੇ ਕਾਹਦਾ ਮੁਕੱਦਮਾ ਦਰਜ ਹੈ ਸਰ ਕੋਈ?
ਐਨਡੀ ਦੇ ਹੀ ਹੈ ਇਸ 18 ਐਨਡੀ ਦੇ।
ਕੀ ਬਰਾਮਦ ਹੋਇਆ ਸੀ ਉਹਨਾਂ ਕੋਲੋਂ ਜੀ?
ਫੀਮ ਬਰਾਮਦ ਹੋਈ ਉਹਦੇ ਕੋਲ।
ਕਿੰਨੇ ਕਿਲੋ ਹੋਈ ਸੀ ਸਰ?
ਉਹਦਾ ਹੁਣ ਦੇਖਦੇ ਹਾਂ ਜੀ ਉਹ ਕਰਕੇ।